ਸਤ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਸਾਰੇ ਠੀਕ ਠਾਕ ਹੋ? ਲਓ ਜੀ ਮਿੱਤਰੋ, ਅੱਜ ਅਸੀਂ ਆਏ ਹਾਂ ਪਿੰਡ ਧੂਰਕੋਟ ਕੀ ਨਿਹਾਲ ਸਿੰਘ ਵਾਲੇ ਦੇ ਲਾਗੇ ਆ ਤੇ ਅਸੀਂ ਅੱਜ ਲੈਂਟਰ ਪਾਉਣ ਜਾ ਰਹੇ ਹਾਂ ਵੀ ਹੱਥੀਂ ਲੈਂਟਰ। ਇੱਧਰ ਸਾਡੇ ਬੰਦਿਆਂ ਨੇ ਇੱਧਰ ਸਾਰਾ ਮਸਾਲਾ ਮਸੂਲਾ ਬਣਿਆ ਪਿਆ ਹੈਗਾ ਤੇ ਤਿਆਰੀ ਹੋ ਰਹੀ ਹੈ। ਇੱਧਰ ਪੰਜਾਂ ਬੁੜੀਆਂ ਸਿੱਟਿਆ ਮਾਲ, ਉਧਰ ਪੰਜਾਂ ਦਾ ਮੂਹਰੇ ਤੇ ਆਹ ਚੀਜ਼ ਤੇ ਪਾ ਰਹੇ ਹਾਂ, ਹੱਥੀਂ ਲੈਂਟਰ ਪਾਉਣਾ ਹੈ ਤੇ ਬੰਦੇ ਸਾਡੇ ਸੋ ਥੱਲੇ ਪ੍ਰਸ਼ਾਦਾ ਪਾਣੀ ਛਕ ਰਹੇ ਨੇ ਤੇ ਤਿਆਰੀ ਕਰ ਰਹੇ ਨੇ, ਫਿੱਟ ਹੋ ਰਹੇ ਨੇ ਪੂਰਾ ਉਹਦਾ। ਤੇ ਫਿਰ ਜੋ ਕਰਾਂਗੇ ਸ਼ੁਰੂਆਤ ਤੇ ਸਾਡੇ ਚੈਨਲ ਨਾਲ ਜੁੜੇ ਰਹਿਣਾ ਗਾ। ਇੱਧਰ ਆ ਗਈ ਸੈਨਾ ਮਿੱਤਰੋ, ਲੋ ਬਈ ਆਪਣੀ ਕਹਿੰਦਾ ਚੱਕ ਨੇ ਕੰਧਾਂ ਤੇ ਕਹਿੰਦੇ ਮਸਾਲਾ ਲਾਉਣ ਜਾ ਰਹੇ ਨੇ ਮੁੜ ਗੱਭਰੂ। ਕਹਿੰਦੇ ਉਧਰ ਅਮਰਜੀਤ ਲੱਗਿਆ ਹੋਇਆ ਗਾ, ਇੱਧਰ ਕਹਿੰਦੇ ਚਿੱਟੀ ਟੀ-ਸ਼ਰਟ ਵਾਲਾ ਵੀ ਬੱਲੇ ਬੱਲੇ ਕਰਵਾ ਰਿਹਾ ਹੈਗਾ। ਫਿਰ ਸੰਗ ਪਤਾ ਨਹੀਂ ਕਿਹੜੀ ਗੱਲੋਂ ਗਿਆ ਯਾਰ, ਚੋਬਰ ਲੈ ਪਾਸੇ ਨੂੰ ਜਾਂਦਾ ਰਿਹਾ। ਮੈਨੂੰ ਤਾਂ ਲੱਗਦਾ ਅੱਛਾ ਤੇ ਬੇ ਜਾਲ ਕਸੀ ਜਾਂਦੇ ਆ ਗੱਭਰੂ ਉਧਰ। ਬਾ ਬਾ ਐਨ ਕਹਿੰਦੇ ਗੱਭਰੂ ਪੂਰਾ ਖੂੰਜੇ 'ਚ ਲੱਗਿਆ ਪਿਆ ਹੋਇਆ। ਆ ਦੋ ਆ ਚੋਬਰ ਲੱਗੇ ਪਏ ਨੇ ਹੈਂ। ਤੇ ਕਹਿੰਦੇ ਐਨ ਕਹਿੰਦੇ ਪੂਰਾ ਕਹਿੰਦੇ ਜੰਗਲਾ ਕਸ ਰਹੇ ਨੇ ਕਿ ਦੇਖੋ ਕਹਿੰਦੇ ਕੀ ਬਣਦਾ ਅੱਗੇ। ਕਹਿੰਦੇ ਉਧਰ ਵੀ ਸਾਡੇ ਲੇਬਰ ਵਾਲੇ ਵੀ ਲੱਗੇ ਪਏ ਨੇ। ਚੱਲ ਆਪਾਂ ਚਿੱਟੀ ਟੀ-ਸ਼ਰਟ ਵਾਲੇ ਕੋਲੇ ਚੱਲਦੇ ਆਂ ਜੀ, ਉਹਦੇ ਨਾਲ ਦੋ ਚਾਰ ਗੱਲਾਂ ਬਾਤਾਂ ਕਰਦੇ ਆਂ ਕੀ ਕਿੰਨੇ ਟਾਈਮ ਦਾ ਸੁੱਬੀ ਤੇ ਕੀ ਗੱਲ ਬਾਤ ਹੈਗਾ। ਤੇ ਮੈਨੂੰ ਲੱਗਦਾ ਮੁੰਡਾ ਗੱਭਰੂ ਸ਼ਰਮਾਉਂਦਾ ਹੋਇਆ, ਬਾ ਬਾ ਤੇਰੇ ਕੁੰਡੀ ਚੜਾਉਣ ਦੇ ਸਟਾਈਲ, ਮੈਨੂੰ ਤਾਂ ਲੱਗਦਾ ਤੂੰ ਇਸ ਤਰ੍ਹਾਂ ਜਸਨ ਤੂੰ ਬਣਦਾ ਸ਼ਾਮ ਤੱਕ ਕਰੇਗਾ ਤੂੰ ਕੰਮ ਕਿ ਨਹੀਂ, ਕਿ ਕੀ ਗੱਲਬਾਤ ਆ। ਉਹ ਦੇ ਉਧਰ ਗੱਭਰੂ ਵੀ ਲੱਗੇ ਪਏ ਗਏ ਥੱਲੇ ਆਪਣੇ, ਉਧਰ ਕਹਿੰਦੇ ਪਾਣੀ ਪੂਣੀ ਪਾਦਾ ਕਹਿੰਦੇ ਮਸਾਲੇ ਦੇ ਵਿੱਚ। ਦੂਜਾ ਹੈ ਤਿਆਰੀ ਦੇ। ਇੱਧਰ ਆਪਾਂ ਆ ਰਹੇ ਕਸੀ ਜਾਂਦੇ ਲੈਂਟਰ, ਉਧਰ ਸਾਡੇ ਮਿਸਤਰੀ ਸਾਹਿਬ ਜੀ ਹੁਣੀ ਕਹਿੰਦੇ ਥੱਲੇ ਚਲੇ ਗਏ ਹੈਗੇ। ਤੇ ਇਹ ਵੀ ਸਾਡੇ ਪਤਾ ਨਹੀਂ ਕੀ ਕਰਦੇ ਆ। ਇੱਧਰ ਸਾਡੇ ਲੈ ਵੀ ਘੋੜੀ ਦੀ ਤਿਆਰੀ ਹੋ ਗਈ ਹੈ, ਇੱਧਰ ਘੋੜੀਆਂ ਬੰਨ੍ਹੀ ਜਾਂਦੇ ਹੈਗਾ। ਗੱਭਰੂ ਕਹਿੰਦੇ ਇੱਥੋਂ ਦੀ ਕਹਿੰਦੇ ਮਸਾਲਾ ਫੜਾਇਆ ਜਾਣਾ ਨਾ। ਉਧਰ ਕਹਿੰਦੇ ਆ ਅਮਰਜੀਤ ਵਰਗੇ ਹੈ ਸੌਦੀ ਵਰਗੇ ਥੱਲੇ ਫਿਰਦੇ ਨੇ। ਇੱਧਰ ਸਾਡਾ ਮਿਸਤਰੀ ਕਰੀ ਜਾਂਦਾ, ਕਹਿੰਦੇ ਬਈ ਲੈ ਵੀ ਕੁੰਦਕਾਂ ਨੂੰ ਕਹਿੰਦੇ ਲਪੇਟੇ ਮਾਰੀ ਜਾਂਦਾ ਹੈਗਾ। ਇਹ ਵੀ ਕਹਿੰਦੇ ਟੇਪ ਦਾ ਫਾਇਦਾ ਚੱਕਦਾ ਹੋਇਆ ਹੈਗਾ। ਤੇ ਹੁਣ ਲੈਂਟਰ ਤੇ ਟੇਪ ਜਿੰਨੀ ਲੱਗਣੀ ਸੀ ਲੱਗ ਗਈ, ਹੁਣ ਤਾਂ ਕਹਿੰਦੇ ਆਪਾਂ ਕੁੰਡੀਆਂ ਦੇ ਲਾ ਛੱਡ ਗਈ ਸਾਰੀ ਲਪੇਟਣ ਤੇ ਜੋੜ ਦਿੱਤਾ। ਭਾਅ ਮੈਥ ਦਾ ਆ ਗਿਆ ਕਹਿੰਦੇ। ਅੱਛਾ ਡੀਲ ਜਿਹੜਾ ਹੁੰਦਾ ਗਾ ਉਹ ਸੜਕ ਤੇ ਨਹੀਂ ਹੁੰਦੇ, ਲੈਂਟਰ ਤੋਂ ਥੱਲੇ। ਅੱਛਾ ਉਹ ਢੱਕਣ ਤੇ ਉਹ ਸੁਰਾਖ ਕਰੀ ਜਾਂਦਾ ਆ। ਸਾਡੇ ਬਿਜਲੀ ਵਾਲੇ ਵੀਰ ਵੀ ਐਨ ਕਹਿੰਦੇ ਆਪਦੀ ਡਿਊਟੀ ਸਖਤ ਨਿਭਾ ਰਹੇ ਨੇ। ਬਿਜਲੀ ਵਾਲਾ ਵੀਰ ਉਹ ਬਾਈ ਇਹ ਪੈਪ ਦੇਖੀ ਕਿਤੇ ਕਹਿੰਦੇ ਹੋਰ ਨੇ ਕਦੋਂ ਥਾਂ ਵੜਦੀ ਆ। ਸਾਡਾ ਬਈ ਮਿਸਤਰੀ ਹਜੇ ਜੁਗਾੜ ਹੀ ਲਾਈ ਜਾਂਦਾ। ਉਹ ਟਰਾਲੀ ਆਈ ਕਹਿੰਦੇ ਬੱਜਰੀ ਦੀ ਹੋਰ, ਕਹਿੰਦੇ ਇਹ ਕਹਿੰਦੇ ਥੱਲਿਓਂ ਮਾਲ ਫਿਰ ਛੱਤ ਤੇ ਆਉਣਾ, ਛੱਤ ਤੋਂ ਫਿਰ ਥਾਂ ਲੈਂਟਰ ਤੇ ਆਉਣਾ ਗਾ। ਤੇ ਬੱਜਰੀ ਵਾਲੇ ਨੇ ਵੀ ਬੱਜਰੀ ਲਾਤੀ ਤੇ ਇੱਧਰ ਸਾਡਾ ਮਿਸਤਰੀ ਮੇਰੇ ਹਿਸਾਬ ਨਾਲ ਪਤਾ ਨਹੀਂ ਕੀ ਕਰੀ ਜਾਂਦੇ, ਕੋਈ ਰੈਸਲਾ ਬਣਾ ਰਹੇ ਨੇ। ਨੋਨੀ ਸਤਾ ਸਾਡਾ ਤੂੰ ਤਾਂ ਸਾਡੇ ਸਵਦੀ। ਉਧਰ ਕਹਿੰਦੇ ਬਾਪੂ ਜੀ ਹੋਣੀ, ਵਾਹ ਬਾਪੂ ਜੀ ਸਾਡੇ ਆਨੰਦ ਲੈ ਰਹੇ ਨੇ। ਕਹਿੰਦੇ ਐਨ ਕਹਿੰਦੇ ਉਹ ਬਾਪੂ ਜੀ ਉੱਠ ਕੇ ਪਤਾ ਨਹੀਂ ਕੀ ਇਸ਼ਾਰੇ ਦਿੰਦਾ ਹੋਇਆ ਕਿ ਡਰਮ ਦੀ ਕੁਛ ਗੱਲਾਂ ਕਰਦਾ ਆ। ਗੋਰੇ ਗੋਰੇ ਮੁਖੜੇ ਤੇ ਕਹਿੰਦੇ ਕਾਲੀਆਂ ਨੇ ਐਨਕਾਂ, ਉਹ ਗੱਲ ਹੋਈ ਪਈ ਹੈ ਕਿ ਸਾਡੇ ਬਾਪੂ ਜੀ ਹੁਣੀ ਆਰਡਰ ਦਿੰਦੇ ਹੋਏ। ਤੇ ਆਹ ਕਹਿੰਦੇ ਵੀ ਲੈਂਟਰ ਦੀ ਸ਼ੁਰੂਆਤ ਹੋ ਚੁੱਕੀ ਸੀਗੀ ਤੇ ਪਰ ਅੱਧਾ ਕੁ ਲੈਂਟਰ ਪੈ ਚੁੱਕਿਆ ਸੀ। ਮੇਰੇ ਤੋਂ ਬਲੌਗ ਨਹੀਂ ਬਣਾਇਆ ਗਿਆ ਸੀ ਤੇ ਸ਼ੁਰੂਆਤ ਤੇ, ਕਿਉਂਕਿ ਮੇਰੇ ਹੱਥ ਜਦੋਂ ਬੱਟਾ ਸੀ ਹੈਗਾ ਤੇ ਇਹ ਬਾਅਦ 'ਚ ਜਦੋਂ ਮੇਰਾ ਟਾਈਮ ਲੱਗਿਆ ਤੇ ਮੈਂ ਇਹ ਬਲੌਗ ਬਣਾਇਆ ਸੀ ਹੈਗਾ। ਤੇ ਤਕਰੀਬਨ ਸਾਡਾ ਅੱਧਾ ਲੈਂਟਰ ਦਾ ਹੱਥੀਂ ਪੈ ਚੁੱਕਿਆ ਸੀ ਤੇ ਅੱਧੀ ਦੀ ਆ ਬਾ ਗੱਭਰੂ ਆ ਤਾਂ ਕਹਿੰਦੇ 10 ਰੁਪਏ ਦੀ ਬੋਲ ਵਾਂਗੂ ਸੱਟ ਦਾ ਗੱਭਰੂ ਨੇ। ਕਹਿੰਦੇ ਆ ਪਤਾ ਨਹੀਂ ਕੀ ਬਸਰਾ ਚੌਧਰੀ ਨੇ ਕੀ ਕਰ ਸੁਣਾਈ ਜਾਂਦਾ ਗਾ ਤੇ ਕੀ ਕੀ ਨਹੀਂ ਹੁੰਦਾ ਗਾ। ਤੇ ਆਹ ਸਾਡੀ ਟੀਮ ਸੀ ਸਾਰੀ ਬਈ ਯਾਰ, ਦੇਖੋ ਤੁਸੀਂ ਦੇਖ ਸਕਦੇ ਹੋ ਸਾਡੀ ਸਾਰੀ ਟੀਮ ਦਾ ਹੈ। ਤੇ ਅੱਧਾ ਅੱਧਾ ਲੈਂਟਰ ਪੈ ਚੁੱਕਿਆ ਹੈਗਾ। ਤੇ ਬਾਕੀ ਇੱਧਰ ਬਈ ਮਸਾਲਾ ਮੇਰੇ ਹਿਸਾਬ ਨਾਲ 10 ਬੋਰੀਆਂ ਦਾ ਲੱਗ ਰਿਹਾ, ਪੰਜਾਂ ਦਾ ਹੋਰ ਤਿਆਰ ਕਰਦੇ ਪਏ ਹੈਗਾ। ਤੇ ਗੱਭਰੂ ਜਿੰਦਾਬਾਦ। ਤੇ ਇੱਧਰ ਆਪਣਾ ਵੀ ਹਜੇ ਅੱਧਾ ਕੁ ਨਿਬੜਿਆ ਹੈਗਾ। ਇੱਧਰ ਸਾਡੇ ਵੀਰ ਵੀ ਕਹਿੰਦੇ ਹੁਣ ਕਹਿੰਦੇ 10 ਬੋਰੀਆਂ ਦਾ ਮਾਲ ਪਾ ਕੇ ਕਹਿੰਦੇ ਪੰਜਾਂ ਦੀ ਫੇਰ ਤਿਆਰੀ ਕਰ ਲਈ ਹੈਗੀ। ਪੰਜਾਂ ਬੋਰੀਆਂ ਦਾ ਮਾਲ ਸੱਟ ਕੇ ਕਹਿੰਦੇ ਵੱਢਣ ਦੀ ਤਿਆਰੀ 'ਚ ਆ। ਅਮਰਜੀਤ ਵੀ ਦੇਖ ਲਓ, ਕਹਿੰਦੇ ਬਾਹੂਬਲੀ ਬਣਿਆ ਖੜਾ ਹੈਗਾ ਟੌਰ ਦੇ ਨਾਲ ਕਹਿੰਦੇ। ਵਾਹ ਗੱਭਰੂਆ, ਓਏ ਆਹ ਕਿੱਧਰ ਕਾ ਦੂਏ ਚ ਬਾਹਰ ਲਿਆ ਕਹਿੰਦੇ, ਆ ਵਾਹ ਗੱਭਰੂਆ, ਵਿੱਚ ਹੀ ਵੜਿਆ ਫਿਰਦਾ ਕਹਿੰਦੇ ਗੱਭਰੂ ਕਹਿੰਦੇ। ਕਹਿੰਦੇ ਹੱਥੀ ਕਹਿੰਦੇ ਮੈਨੂੰ ਲੱਗਦਾ ਪੱਟੂ ਕਹਿੰਦੇ ਪੈਰਾਂ ਨਾਲ ਹੀ ਕਹਿੰਦੇ ਕਹਾਣੀ ਕਰਨ ਨੂੰ ਫਿਰਦਾ ਏ। ਪਰ ਮੈਨੂੰ ਲੱਗਦਾ ਕਹਿੰਦੇ ਦੇਖੋ ਕੀ ਬਣਦਾ। ਦੇਖੋ ਬਈ ਟਾਈਮ ਬਈ ਸਾਡਾ ਇਹ ਬਈ ਹਨੇਰਾ ਹੋ ਗਿਆ ਸੀ, ਉਦੋਂ ਫਿਰ ਲੈਂਟਰ ਤਕਰੀਬਨ ਆਪਣਾ ਨਿਬੜਨ ਦੇ ਸੀ ਹੈਗਾ। ਤੇ ਬਾਕੀ ਆ ਦੇਖੋ ਬਈ ਜਮਾਂ ਹੀ ਥੋੜਾ ਜਿਹਾ ਰਹਿ ਗਿਆ ਹੈਗਾ ਤੇ ਵਿੱਚ ਵੀਡੀਓ ਕੱਟ ਕੱਟ ਬਣਾਈ ਹੋਈ ਹੈਗਾ। ਤੇ ਬਾਕੀ ਲੈਂਟਰ ਜਮਾ ਫਾਈਨਲ ਤੇ ਹੋ ਚੁੱਕਿਆ ਹੈਗਾ। ਆ ਜਾਓ, ਆ ਜਾਓ ਜੀ, ਆ ਜਾਓ ਜੀ, ਆ ਜਾਓ। ਕਹਿੰਦੇ ਮਿਸਤਰੀ ਨੂੰ ਕਹਿੰਦੇ ਪੌੜੀ ਤੋਂ ਲਾਹੁਣਾ ਗਾ ਤੇ ਕਹਿੰਦੇ ਸਾਡੀਆਂ ਮਾਤਾਵਾਂ ਜੀ ਹੁਣੀ ਆ ਗਈਆਂ। ਕਹਿੰਦੇ ਸ਼ਗਨ ਹੁੰਦਾ, ਪੰਜਾਬ ਦੇ ਰੀਤੀ ਰਿਵਾਜ ਹੁੰਦਾ ਪੂਰਾ, ਨਾਲ ਮਿਸਤਰੀਆਂ ਨੂੰ ਲਾਹੁਣਾ ਹੁੰਦਾ ਸ਼ਗਨ ਦੇ ਕੇ, ਕਹਿੰਦੇ ਪੈਸੇ ਪੂਸੇ ਦੇ ਕੇ। ਆਹ ਸਾਡਾ ਵੀਰ ਸਿਕੰਦਰ ਹੈ ਸਾਡਾ। ਹੁਣ ਵੀਰ ਸਾਡੇ ਨੋਹਣੇ ਦੀ ਤਿਆਰੀ ਹੈ। ਆ ਸਾਡਾ ਵੀਰ ਨੋਹਣੀ ਮਿਸਤਰੀ ਹੈ ਬਈ। ਪਹਿਲਾਂ ਸਿਕੰਦਰ ਆਇਆ ਸੀ, ਉਦੋਂ ਮਾਨ ਸਨਮਾਨ ਕੀਤਾ ਸੀ ਤੇ ਹੁਣ ਸਾਡਾ ਵੀਰ ਆਸ ਨੋਹਣੀ ਆ ਗਿਆ, ਇਹਨੂੰ ਪ੍ਰਧਾਨ ਨਾਲ ਜਾਣਦੇ ਹੈਗਾ। ਬਾਕੀ ਸਾਰੇ ਵੀਰਾਂ ਨੂੰ ਬਹੁਤ ਬਹੁਤ ਹੁਣ ਮੁਬਾਰਕਾਂ ਇਸ ਲੈਂਟਰ ਦੀਆਂ। ਓਕੇ ਬਾਈ ਜੀ, ਸਤਿ ਸ੍ਰੀ ਅਕਾਲ ਜੀ, ਧੰਨਵਾਦ।